ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਤਾਜ਼ੀ ਸੂਈ ਵੱਸੀ ਕਹਿ ਸਕਦੇ ਆ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ, ਮਗਰ ਵੀ ਬਾਈ ਨੂੰ ਪਤਾ। ਠੀਕ ਹੈ ਜੀ, ਦੋ ਨਗ ਬਾਈ ਕੋਲ ਵਿਕਾਊ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਭਰਪੂਰ ਸਿੰਘ ਜੀ।
ਪਿੰਡ?
ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਹਾਂਜੀ, ਬੈੜ ਦੱਸੋ ਜੀ ਕਿਵੇਂ ਸੂਈ?
ਇਹ ਦੂਜਾ ਸੂਆ ਸੂਈ ਹੈ।
ਹਾਂਜੀ।
ਇਹਨੂੰ ਮੰਨ ਲਓ ਵੀ ਪੰਦਰਾਂ ਤੋਂ ਵੀਹ ਮਿੰਟ ਹੋਏ ਆ।
ਠੀਕ ਹੈ ਜੀ।
ਵੱਛੀ ਦਿੱਤੀ ਹੈ। ਇਹ ਸੈਕਸਰ ਸੀਮਨ ਲੱਗਾ ਹੋਈ, ਵੱਛੀ ਦੇਣੀ ਸੀ।
ਬੱਸੀ ਦਿੱਤੀ? ਠੀਕ ਹੈ ਜੀ।
ਹਾਂਜੀ।
ਠੀਕ, ਬੱਸੀ ਬਹੁਤ ਸੋਹਣੀ ਹੈ, ਪਿਆਰੀ ਭਰਾ, ਦੇਖ ਸਕਦੇ ਹੋ ਕੰਨ ਕੁੰਨ ਬਹੁਤ ਸੋਹਣਾ ਪੈਰਾ, ਦੇਖ ਸਕਦੇ ਹੋ।
ਹਾਂ, ਆਪ ਹੀ ਬੈਡ ਦੀ ਬਹੁਤ ਕੁਆਲਿਟੀ ਚੰਗੀ ਹੈ।
ਠੀਕ ਹੈ ਜੀ।
ਦੁੱਧ ਤੇਈ ਚੌਵੀ ਕਿਲੋ ਆਰਾਮਦਾਰੀ ਨਾਲ ਪਾ ਦੂ।
ਠੀਕ ਹੈ ਜੀ, ਰੇਟ ਭਰਾ ਜਾਇਜ਼ ਆ?
ਰੇਟ ਬਸ ਇਹਦਾ ਪਚਾਨਵੇਂ ਹਜ਼ਾਰ ਰੁਪਇਆ ਕਰ ਦਿਆਂਗੇ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਠੀਕ ਹੈ ਜੀ।
ਬੈਡ ਦਾ ਕੱਦ ਕੁੱਦ, ਬਰੀਡ ਬਰੂਡ ਕਹੇ, ਬੈਡ ਦੀ ਸਵਾਈ ਚੁਆਈ ਸਭ ਕੁਝ ਓਕੇ ਹੋ ਗਿਆ ਹੁਣ ਤਾਂ ਮੰਨ ਲਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਭਰਾ, ਲੇਵਾ ਤੁਸੀਂ ਦੇਖ ਸਕਦੇ ਹੋ, ਅੰਦਾਜ਼ਾ ਲਾ ਸਕਦੇ ਭਰਾ। ਠੀਕ ਹੈ, ਤੋਰ ਦੋ ਭਰਾ ਮਾੜਾ ਜਿਹਾ। ਲਓ ਭਰਾ, ਰੇਟ ਬਾਈ ਨੇ ਆਪਾਂ ਨੂੰ ਦੱਸਤਾ, ਮਗਰ ਵੀ ਬੱਸੀ ਦਿੱਤੀ ਆ, ਬਹੁਤ ਸੋਹਣੀ।
ਆ ਜਾ ਪੁੱਤ,
ਠੀਕ ਹੈ ਜੀ। ਲਓ ਜੀ,
ਆ ਜਾ,
ਤੋਰਾ ਤਾਰਾ ਕਰਮਾਂ ਵਾਲੀ ਦਾ ਬਹੁਤ ਸੋਹਣਾ, ਦੂਜੇ ਸੂਏ ਭਰਾ। ਠੀਕ ਹੈ ਜੀ, ਨਵਾਂ ਹਾਣ।
ਆ ਜਾ।
ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ। ਲਿਆ ਮੋੜ ਲਿਆ।
ਪੂਰੀ ਚੰਗੀ ਆ ਵਾ, ਢਾਂਚਾ ਢੌਂਚਾ ਬਹੁਤ ਡਬਲ ਆ।
ਠੀਕ ਹੈ ਜੀ, ਠੀਕ ਹੈ ਜੀ।
ਸਿੰਗ ਨਾ ਹੁੰਦੇ ਵੱਛੀ ਦੇ ਭੋਰਾ ਭੋਰਾ ਸਵਾ ਲੱਖ ਦੀ ਹੋਈ ਸੀ ਵੱਛੀ, ਤੂੰ ਐ ਮੰਨ ਲਾ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਨਾ ਪੁੱਤ, ਹੌਲੀ ਹੌਲੀ
ਦੇਖ ਸਕਦੇ ਹੋ ਤੋਰਾ ਤਾਰਾ। ਲਓ ਜੀ,
ਹੌਲੀ ਤਿਲਕੇਂਗੀ।
ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਬਾਈ ਜੀ ਨੇ ਜ਼ਰੂਰ ਕਨੈਕਟ ਕਰੋ, ਪਿੰਡ ਸੰਧੂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵਾਰ ਦੱਸੋ ਜਾਣਕਾਰੀ।
ਇਹ ਪਹਿਲਾ ਸੂਏ ਸੂਈ ਹੈ, ਇਹਨੂੰ ਮੰਨ ਲਓ ਦੂਜਾ ਦਿਨ ਅੱਜ।
ਹਾਂਜੀ, ਠੀਕ ਹੈ ਜੀ।
ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਬੋਲੀ ਆ ਹੁਣ।
ਹਾਂਜੀ, ਤੇ ਬੱਚਾ
ਇਹਦੇ ਮਗਰ ਬੱਚਾ।
ਬੱਸਾ ਜੀ।
ਹਾਂ,
ਰੇਟ?
ਰੇਟ ਇਹਦਾ ਪੈਂਹਠ ਹਜ਼ਾਰ ਰੁਪਏ ਚੋਂ ਛੋਟ ਸਪਾ ਕਰ ਦਾਂਗੇ।
ਠੀਕ ਹੈ ਜੀ। ਲੋ ਭਰਾ, ਮਗਰ ਬੱਸਾ ਇਹਦੇ ਕਰਮਾਂ ਵਾਲੀ ਦੇ, ਲੇਵੇ ਦਾ ਅੰਦਾਜ਼ਾ ਤੁਸੀਂ।
ਸੀਲ ਸਾਊ ਠੰਡੀ ਠੁੰਡੀ ਦਾ ਤਾਂ ਨਹੀਂ ਕੋਈ, ਚੋਈ ਬਥੇਰੀ।
ਠੀਕ ਹੈ ਜੀ, ਠੀਕ ਹੈ ਜੀ। ਤੋਰ ਦੋ ਭਰਾ ਇਹਨੂੰ ਵੀ। ਲਓ ਜੀ,
ਚੱਲ ਪੁੱਤ।
ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਲੇਵੇ ਦਾ ਅੰਦਾਜ਼ੇ ਤੋਂ ਭਰਾ ਤੁਹਾਨੂੰ ਦੱਸਦਾ। ਠੀਕ ਹੈ ਜੀ। ਮੋੜ ਲਓ ਜੀ, ਮੋੜ ਲਓ। ਲਓ ਜੀ, ਦੋ ਨਾਗ ਬਈ ਆਪਣੇ ਕੋਲ ਅੱਜ ਅੱਜ ਦੋ ਨਾਗ ਬਾਈ ਕੋਲ।
ਹਾਂਜੀ ਹਾਂ, ਦੋ ਆ।
ਠੀਕ ਹੈ ਨਾ। ਲਓ ਜੀ, ਪੂਰਾ ਪੂਰਾ ਤੁਹਾਡੇ ਸਾਹਮਣੇ ਭਰਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ, ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆ ਬਾਈ ਜੀ ਨਾਲ ਗੱਲਬਾਤ, ਲੈਣੀ ਜਾਣਕਾਰੀ।